ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਤੇ ਕਾਫੀ ਭਰਾਵਾਂ ਨਾਲ ਵਿਚਾਰ ਚਰਚਾ ਵੀ ਹੁੰਦੇ ਤੇ ਕਈ ਦੇ ਫੋਨ ਵੀ ਆਉਂਦੇ, ਪੁੱਛਦੇ ਖਿੱਚਦੇ ਰਹਿੰਦੇ ਆ, ਕਿਉਂਕਿ ਅਸੀਂ ਪਿੰਡ ਦੇ ਵਿੱਚ ਪਸ਼ੂ ਪਾਲਣ ਇੱਕ ਗਰੁੱਪ ਵੀ ਬਣਾਇਆ ਹੋਇਆ ਹੈਗਾ, ਜਿਹਦੇ ਵਿੱਚ ਅਸੀਂ ਮੱਝਾਂ ਤੇ ਗਾਵਾਂ ਦੀ ਖਾਸ ਕਰਕੇ ਗੱਲ ਕਰਦੇ ਹੁੰਦੇ ਆ। ਦੂਜੀ ਗੱਲ ਇਹ ਆ ਵੀ ਬਹੁਤ ਸਾਰੇ ਲੋਕਾਂ ਦੇ ਵਿੱਚ ਇਹ ਕਨਫਿਊਜ਼ਨ ਆ ਵੀ ਅਸੀਂ ਸੀਮਨ ਕਿਹੜੇ ਝੋਟੇ ਦਾ ਕਰਾਈਏ, ਕਿਉਂਕਿ ਹਰ ਰੋਜ਼ ਝੋਟਿਆਂ ਦੀਆਂ ਜਿਹੜੀਆਂ ਕੱਟੀਆਂ ਆ ਰਹੀਆਂ ਨੇ, ਉਹ ਜਦੋਂ ਸੂੰਦੀਆਂ ਤੇ ਦੁੱਧ ਤੇ ਆਉਂਦੀਆਂ ਨੇ, ਉਹਨਾਂ ਦੀ ਲਾਈਵ ਚੁਆਈ ਕਰਾਈ ਜਾਂਦੀ ਆ ਤੇ ਦੁੱਧ ਦੇ ਰਿਕਾਰਡ ਦੱਸ ਕੇ ਤੇ ਸੀਮਨ ਦੀ ਐਡਵਰਟਾਈਜ਼ਮੈਂਟ ਕੀਤੀ ਜਾਂਦੀ ਹੈ, ਕਿਉਂਕਿ ਇਸ ਬੁੱਲ ਦੀ ਕੱਟੀ ਨੇ ਇੰਨਾ ਦੁੱਧ ਕੱਢ ਦਿੱਤਾਗਾ। ਹੁਣ ਸਿਸਟਮ ਇਹ ਆ ਵੀ ਤੁਸੀਂ ਮੇਲੇ ਵੀ ਦੇਖਿਓ, ਮੇਲੇ ਦੇਖਣ ਤੇ ਸਿੱਖਣ ਵਾਸਤੇ ਤਾਂ ਇਕੱਲਾ ਦੇਖਣਾ ਨਹੀਂ, ਉੱਥੇ ਸਿੱਖ ਕੇ ਕੀ ਆਏ ਆਪਾਂ। ਹੁਣ ਜਦੋਂ ਅਸੀਂ ਮੇਲੇ ਦੇ ਉੱਤੇ ਜਾਂਦੇ ਹਾਂ, ਸਾਡੇ ਪਿੰਡ ਦੇ 16-17 ਮੁੰਡੇ ਹਰ ਸਾਲ ਮੇਲੇ ਤੇ ਜਾਂਦੇ ਆ। ਅਸੀਂ PDFA ਤੇ ਵੀ ਜਾਂਦੇ ਆ, BFA ਤੇ ਵੀ ਜਾਂਦੇ ਆ। ਜੇ ਹੋਰ ਨਹੀਂ ਜਾਂਦੇ ਤਾਂ ਅਸੀਂ ਤਾਂ, ਮੈਂ ਤੇ ਗੁਰਤੇਜ ਨੇ ਤਾਂ ਜਾਣਾ ਹੀ ਹੁੰਦਾਗਾ। ਕੋਸ਼ਿਸ਼ ਕੀਤੀ ਆ ਹਰ ਇੱਕ ਮੇਲੇ ਦੇ ਉੱਤੇ ਅਸੀਂ ਪਹੁੰਚਦੇ ਆ। ਉੱਥੇ ਮੱਝਾਂ ਦੀ ਜਿਹੜੀ ਦੁੱਧ ਚੁਆਈ ਹੁੰਦੀ ਆ, ਹੁਣ ਜਿਹੜੇ ਪ੍ਰਾਈਵੇਟ ਬੁੱਲ ਵਾਲੇ ਆ, ਜਿੱਥੇ ਉਹਨਾਂ ਦੀ ਕੱਟੀ ਨੇ ਦੁੱਧ ਕੱਢ ਦਿੱਤਾ, ਉਹਨਾਂ ਨੇ ਗਰਦਨੇ ਜਾਣਾ ਉੱਥੇ, ਉੱਥੇ ਜਾ ਕੇ ਉਹਦੀ ਚੁਆਈ ਕਰਾ ਕੇ ਤੇ ਐਡ ਕਰ ਦੇਣੀ ਵੀ ਮੇਰੇ ਝੋਟੇ ਦੀ ਕੱਟੀ ਨੇ ਦੁੱਧ ਇੰਨਾ ਕੱਢ ਦਿੱਤਾ। ਪ੍ਰਾਈਵੇਟ ਬੁੱਲ ਤਾਂ ਬਹੁਤ ਐਡਵਰਟਾਈਜ਼ਮੈਂਟ ਕਰ ਰਹੇ ਆ, ਤੇ ਮੇਲਿਆਂ ਦੇ ਉੱਤੇ ਜਿਹੜੇ ਦੁੱਧ ਚੁਆਈ ਮੁਕਾਬਲੇ ਹੁੰਦੇ ਆ, ਉੱਥੇ ਅਸੀਂ ਕੱਲਾ ਕੱਲਾ ਰਿਕਾਰਡ ਲਿਖਦੇ ਹੁੰਦੇ ਆ ਬਈ ਕਿਹੜੇ ਝੋਟੇ ਦੀ ਆ ਇਹ, ਕਿੰਨਾ ਦੁੱਧ ਕੱਢਿਆ, ਸਾਰਾ ਕੁਝ ਅਸੀਂ ਝੋਟੀਆਂ ਬਾਰੇ ਲਿਖਦੇ ਆ, ਇੱਕ ਡਾਇਰੀ ਲੈ ਲੈਂਦੇ ਹੁੰਦੇ ਆ ਵੀ ਆਪਾਂ ਪਤਾ ਤਾਂ ਕਰੀਏ ਕੀ ਆ। ਪਰ ਉੱਥੇ ਜਿਹੜਾ ਨਿਚੋੜ ਕੁਝ ਹੋਰ ਨਿਕਲ ਕੇ ਆਉਂਦਾ, ਉੱਥੇ ਪ੍ਰਾਈਵੇਟ ਬੁੱਲ ਦੀ ਮੱਝ ਨਹੀਂ ਆਉਂਦੀ। 99% ਮੱਝਾਂ ਜਿਹੜੀਆਂ ਹੁੰਦੀਆਂ ਉਹ ਸਰਕਾਰੀ ਸੀਮਨ ਦੀਆਂ ਹੁੰਦੀਆਂ, ਕੋਈ HLDB ਦੀ ਕਹਿੰਦੇ ਆ, ਕੋਈ ਪੰਚਾਇਤੀ ਬੁੱਲ ਕਹਿੰਦੇ। ਪੰਚਾਇਤੀ ਹਰਿਆਣੇ ਦੇ ਵਿੱਚ ਜਿਹੜੇ HLDB ਨਹੀਂ ਦਿੱਤੇ ਹੋਏ ਸੀਗੇ। ਹੁਣ ਉਹਨਾਂ ਦੇ ਵਿੱਚੋਂ ਇੱਕ ਜਿਹੜੀ ਚੀਜ਼ ਆ, ਉਹਨਾਂ ਦਾ ਸੀਮਨ ਬੜਾ ਸਸਤਾ, ਉਹ ਸਰਕਾਰੀ ਹੋਣ ਕਰਕੇ ਉਹ ਲਾਈਵ ਚੁਆਈ ਨਹੀਂ ਕਰਾਉਂਦੇ। ਉਹਨਾਂ ਕੋਲ ਦੁੱਧ ਦਾ ਰਿਕਾਰਡ ਵੈਸੇ ਹੁੰਦਾ, ਦੁੱਧ ਦੇ ਰਿਕਾਰਡ ਤੋਂ ਬਿਨਾਂ ਕੋਈ ਵੀ ਬੁੱਲ ਨਹੀਂ ਰੱਖਦੇ ਉਹ। ਉਹ PT test ਬੁੱਲ ਹੁੰਦੇ ਆ ਜਿਹੜੇ ਸਰਕਾਰੀ ਬੈਂਕਾਂ ਦੇ ਵਿੱਚ ਹੁੰਦੇ ਆ, ਜਿਹੜੀ ਸੀਮਨ ਬੈਂਕ ਹੈਗੀ ਆ ਸਰਕਾਰੀ, ਉਹਨਾਂ ਦੇ ਵਿੱਚ PT test ਦਾ ਹੁੰਦਾ ਪ੍ਰੋਜਨੀ ਟੈਸਟ, ਜਿਹਦੇ ਵਿੱਚ ਉਹਨਾਂ ਕੱਟਿਆਂ ਦੀ, ਉਹਨਾਂ ਝੋਟਿਆਂ ਦੀਆਂ 5-6 ਵੀਡੀਆਂ ਦਾ ਰਿਕਾਰਡ ਹੁੰਦਾ ਉਸ ਕੱਟੇ ਦੀ ਮਾਂ ਦਾ, ਉਹਦੇ ਪਿਓ ਦੀ ਮਾਂ ਦਾ, ਗਾਹਾਂ ਉਹਦੀਆਂ ਧੀਆਂ ਦਾ, ਉਹ ਰਿਕਾਰਡ ਦੇਖਦਾ। ਜਦੋਂ ਦੁੱਧ ਤੇ ਆਉਂਦੇ ਆ, ਫਿਰ ਸੀਮਨ ਬੈਂਕ ਦੇ ਵਿੱਚ ਉਹ ਝੋਟਾ ਯੂਜ਼ ਕੀਤਾ ਜਾਂਦਾ ਹੈਗਾ, ਜਿਹਨੂੰ PT ਬੁੱਲ ਕਹਿ ਦਿੰਦੇ ਆ। ਪਰ ਉੱਥੇ ਗੱਲ ਇੱਕ ਹੋਰ ਹੈ ਵੱਖਰੀ, ਉਹ ਤੁਹਾਡੇ YouTube channel ਵਾਲਿਆਂ ਨੂੰ, Facebook ਵਾਲਿਆਂ ਨੂੰ ਪੈਸੇ ਦੇ ਕੇ ਲਾਈਵ ਚੁਆਈ ਨਹੀਂ ਕਰਾਉਂਦੇ, ਕਿਉਂਕਿ ਉਹਨਾਂ ਨੂੰ ਹੁਣ ਸਰਕਾਰੀ ਮੁਲਾਜ਼ਮਾਂ ਨਾਲ ਸੀਮਨ ਵਿਕੀ ਜਾਣਾ, ਉਹਨਾਂ ਨੂੰ ਉਨੀ ਤਾਂਘ ਨਹੀਂ ਹੁੰਦੀ। ਜਿਹਨੇ ਵੱਡੇ ਤੇ ਪੱਧਰ ਤੇ ਬਿਜ਼ਨਸ ਕਰਨਾ, ਉਹ ਫਿਰ ਜਾਂਦਾ। ਦੇਖੋ, ਪ੍ਰਾਈਵੇਟ ਬੁੱਲ ਦਾ ਸੀਮਨ ਚਾਹੇ ਸਰਕਾਰੀ ਦਾ ਨਾ, ਹਰ ਇੱਕ ਮੱਝ ਦੁੱਧ ਤੇ ਨਹੀਂ ਆਉਂਦੀ, ਠੀਕ ਹੈ। ਹਰ ਇੱਕ ਬਹੁਤ ਸਾਰੇ ਝੋਟਿਆਂ ਦੇ ਜ਼ਿਆਦਾ ਰਿਕਾਰਡ ਚੰਗੇ ਹੀ ਹੁੰਦੇ ਆ। ਇੱਕ ਮੱਝ ਦੇ ਇੱਕੋ ਜਿਹੇ ਜਾਨਵਰ ਇੱਕੋ ਪਿਓ ਤੋਂ ਨਹੀਂ ਆਉਂਦੇ। ਆਹ ਝੋਟੀ ਜਿਹੜੀ ਆਪਣੇ ਕੋਲ ਹੈਗੀ ਹੈ, ਇਹ ਸਰਕਾਰੀ ਸੀਮਨ ਦੀ ਆ। ਤੁਸੀਂ ਦੇਖ ਸਕਦੇ ਹੋ, ਬਿਊਟੀ ਦੇ ਵਿੱਚ ਵੀ ਠੀਕ ਹੈਗੀ ਆ, ਦੁੱਧ ਨੂੰ ਵੀ ਚੰਗੀ ਰਹੀ ਆ। ਇਹ ਦੋ ਸੂਏ ਸੂ ਪਈ, ਤੀਜੇ ਸੂਏ ਨੇ ਸੂਣਾ ਹੁਣ।
ਤੇ ਪਹਿਲੇ ਸੂਏ ਇਹ ਝੋਟੀ ਨੇ 16 ਲੀਟਰ ਦੁੱਧ ਤਿਆਰ ਕਰਤਾ ਸੀ। ਮੈਂ ਸਰਕਾਰੀ ਸੀਮਨ ਤੋਂ ਬਿਨਾਂ ਹੋਰ ਕੋਈ ਬੁੱਲ ਨਹੀਂ ਵਰਤਿਆ, ਪਰ ਹੁਣ ਜਿਹੜਾ ਵਰਤਿਆ ਉਹ ਵੀ 7577 ਦਾ ਪੋਤਾ ਹੈਗਾ। ਜੋਤੀ ਮੱਝ ਜਿਹੜੀ PDFA ਦੀ ਚੈਂਪੀਅਨ ਰਹੀ ਆ, ਉਹ ਵੀ ਪੰਚਾਇਤੀ ਬੁੱਲ ਦੀ ਮੱਝ ਸੀਗੀ ਤੇ ਉਸ ਨੇ ਵੀ ਬਹੁਤ ਵਧੀਆ ਜਿਹੜਾ ਹੈਗਾ ਦੁੱਧ ਰਿਕਾਰਡ ਪੈਦਾ ਕੀਤਾ ਸੀਗਾ। ਹੁਣ ਗੱਲ ਇਹ ਕੀ ਆ ਵੀ ਜਿਹੜੇ ਸਰਕਾਰੀ ਸੀਮਨ ਦੇ ਝੋਟੇ ਹੁੰਦੇ ਆ, ਉਹ PT test ਹੁੰਦੇ ਆ, ਉਹਨਾਂ ਦੀਆਂ ਕਈ ਪੀੜ੍ਹੀਆਂ ਦਾ ਰਿਕਾਰਡ ਹੁੰਦਾ। ਪ੍ਰਾਈਵੇਟ ਬੁੱਲ ਵਾਲਾ ਤਾਂ ਸਿਰਫ ਸਿਓ ਖਵਾ ਕੇ, ਦੁੱਧ ਪਿਆ ਕੇ ਉਹਨੂੰ ਹੱਟਾ ਕੱਟਾ ਮੋਟਾ ਕਰ ਲੈਂਦਾ। ਦੇਖਣ ਚ ਹਾਥੀ ਵਰਗਾ ਝੋਟਾ ਲੱਗਦਾ, ਸੋਹਣਾ ਲੱਗਦਾ, ਅਗਲਾ ਕਹਿੰਦਾ ਯਾਰ ਸਾਨੂੰ ਵੀ ਆ। ਫਿਰ ਉਹਦੇ ਬੱਚੇ ਮੇਲੇ ਦੇ ਉੱਤੇ ਆਉਂਦੇ ਆ, ਉਹ ਸਾਰੀ ਸਾਰੀ ਮੱਝ ਚੁੰਘਾ ਕੇ ਲੈ ਕੇ ਆਉਂਦੇ ਆ। ਅਸੀਂ ਮੇਲਿਆਂ ਤੇ ਜਾ ਕੇ ਦੇਖਦੇ, ਵੱਡੀਆਂ ਵੱਡੀਆਂ ਕੱਟੀਆਂ ਹੁੰਦੀਆਂ। ਅਗਲਾ ਕਹਿੰਦਾ ਕਿੰਨੇ ਦੀ ਬਾਈ? ਇਹ 20 ਦਿਨਾਂ ਦੀ ਆ, ਇਹ 25 ਦਿਨਾਂ ਦੀ ਆ, ਇਹ ਮਹੀਨੇ ਦੀ ਆ, ਪਰ ਉਹ ਮੱਝ ਹੀ ਸਾਰੀ ਚੰਗੀ ਕੋਈ 2 ਮਹੀਨਿਆਂ ਦੀ, ਤੇ ਉਹ ਆ ਸਾਹਣਾਂ ਵਰਗੀਆਂ ਬਣ ਜਾਂਦੀਆਂ, ਉਹ ਦੁੱਧ ਬਹੁਤ ਜ਼ਿਆਦਾ ਚੁੰਘਾਉਂਦੇ ਉਹਨਾਂ ਨੂੰ। ਇਸ ਕਰਕੇ ਸਾਨੂੰ ਆਪਦੇ ਕਟਰੂ ਤਾਂ ਫਿੱਕੇ ਜਿਹੇ ਲੱਗਣ ਲੱਗ ਜਾਂਦੇ ਆ। ਗੱਲ ਇਹ ਨਹੀਂ ਹੈਗੀ, ਗੱਲ ਹੋਰ ਹੈ। ਗੱਲ ਕੀ ਹੈਗੀ? ਕਿਹੜੇ ਪ੍ਰਾਈਵੇਟ ਬੁੱਲ ਵਾਲੇ ਉਹ ਆਪਦੀ ਐਡਵਰਟਾਈਜ਼ਮੈਂਟ ਕਰ ਜਾਂਦੇ ਆ, ਜਿਹੜੇ ਸਰਕਾਰੀ ਸੀਮਨ ਹੈ ਉਹਨਾਂ ਦੀ ਐਡਵਰਟਾਈਜ਼ਮੈਂਟ ਨਹੀਂ ਹੋ ਰਹੀ। ਤੇ ਸਰਕਾਰੀ ਸੀਮਨ ਸਸਤਾ ਵੀ ਪੈਂਦਾ। ਬਾਈ ਲਖਵਿੰਦਰ ਮੰਨੂ ਆ, ਬਾਈ ਜਿਉਂਦਾ ਰਵੇ, ਆਪਣਾ ਭਰਾ ਵੀ, ਅਸੀਂ ਇਕੱਠੇ ਕਬੱਡੀ ਖੇਡੇ ਆ, ਤੇ ਉਹਨੇ ਜਦੋਂ ਦਾ ਡਾਕਟਰੀ ਦਾ ਕੰਮ ਸ਼ੁਰੂ ਕੀਤਾ, HLDB ਤੋਂ ਬਿਨਾਂ ਹੋਰ ਬੁੱਲ ਵਰਤਿਆ ਹੀ ਨਹੀਂ ਉਸਨੇ ਬੰਦੇ ਨੇ, ਬਹੁਤ ਵਰਤਿਆ ਉਹ। ਤੇ ਉਸ ਬੁੱਲ ਦੇ ਜਿਹੜੇ ਟੀਕੇ ਆ, ਉਹਦੇ ਆਪਣੇ ਘਰੇ ਤਿਆਰ ਕੀਤੇ ਆ। ਮੇਰੀ ਮੈਂ 1.75 ਲੱਖ ਦੀ ਪਹਿਲਣ ਝੋਟੀ ਸੇਲ ਕੀਤੀ ਆ ਤੇ ਚੰਗੇ ਦੁੱਧ ਦੀਆਂ ਝੋਟੀਆਂ ਰਿਕਾਰਡ ਸੇਲ ਕੀਤੀਆਂ ਨੇ। ਕੱਲਾ ਇਹ ਨਹੀਂ ਵੀ ਮੈਂ ਕਹਿ ਰਿਹਾ, ਲਾਲਿਆਣੇ ਪਿੰਡ ਲੱਖਾਂ ਮੁੰਡਾ ਪੁਲਿਸ ਮੁਲਾਜ਼ਮ ਹੈ, ਮੇਰੇ ਘਰੋਂ ਜਿਹੜੀਆਂ ਮੱਝਾਂ ਗਈਆਂ ਸੀਗੀਆਂ, ਉਹਨਾਂ ਮੱਝਾਂ ਦੀ ਬਦੌਲਤ ਉਹਦੇ ਘਰੇ 6-7 ਪਸ਼ੂ ਜਿਹੜੇ ਤਿਆਰ ਹੋਏ ਆ ਸਰਕਾਰੀ ਸੀਮਨ ਵਾਲੀਆਂ ਝੋਟੀਆਂ ਤੋਂ। 16-16, 17-17 ਲੀਟਰ ਦੁੱਧ ਉਹਨਾਂ ਝੋਟੀਆਂ ਨੇ ਉਹਦੇ ਕੋਲੇ ਕੱਢਿਆ ਤੇ 16 ਲੀਟਰ ਇਸ ਨੇ ਕਰਮ ਵਾਲੀ ਨੇ ਪਹਿਲੇ ਸੂਏ ਦੇਤਾ ਸੀਗਾ। ਅਡਰ ਟਾਈਟ ਆ ਦਰਮਿਆਨ। ਦੂਜੇ ਸਾਲ ਅਸੀਂ ਮੱਝ ਦਾ ਦੁੱਧ ਸੇਲ ਨਹੀਂ ਕੀਤਾ ਸੀ, ਗਾਂ ਦਾ ਪਾ ਦਿੰਦੇ ਜਿਹੜਾ ਬਚਦਾ, ਮੱਝ ਦਾ ਨਹੀਂ ਕਰਦੇ। ਬੱਕਰੀਆਂ ਦਾ ਫਾਰਮ ਵਧਾਇਆ ਸੀ, ਪਸ਼ੂਆਂ ਦਾ ਜਿਹੜਾ ਹੈਗਾ ਕੰਮ ਅਸੀਂ ਘਟਾਤਾ ਸੀਗਾ। ਇਹਨੇ ਪਹਿਲੇ ਸੂਏ ਵੀ 16 ਦਿੱਤਾ ਤੇ ਐਤਕੀ ਦੂਜੇ ਸੂਏ ਵੀ ਇਸਨੇ 16 ਹੀ ਦਿੱਤਾ, ਕਿਉਂਕਿ ਅਸੀਂ ਇਹਦੀ ਸੇਵਾ ਐਕਸਟਰਾ ਨਹੀਂ ਕੀਤੀ, ਕੋਈ ਬਾਹਲਾ ਜ਼ੋਰ ਨਹੀਂ ਲਾਇਆ, ਕਿਉਂਕਿ ਸਾਨੂੰ ਕੋਈ ਲਾਲਚ ਨਹੀਂ ਸੀ ਅਸੀਂ ਦੁੱਧ ਵੇਚਣ ਦਾ, ਘਰ ਵਾਸਤੇ ਰੱਖਿਆ। ਤੇ ਦਰਮਿਆਨੀ ਜਿਹੀ ਸੇਵਾ ਤੇ ਇੱਕ ਮੇਰੀ ਮਾਤਾ ਬਹੁਤ ਜ਼ਿਆਦਾ ਬਿਮਾਰ ਹੋ ਗਈ ਘਰੇ, ਹੋਰ ਵੀ ਲੇਡੀਜ਼ ਢਿੱਲ ਮੱਠ ਹੋ ਗਈ, ਤਾਂ ਕਰਕੇ ਸਾਡੇ ਤੋਂ ਪਸ਼ੂ ਸਮੇ ਵੀ ਨਹੀਂ, ਪਰ ਫੇਰ ਵੀ ਵਿਚਾਰੀ ਨੇ ਠੀਕ ਡੰਗਾ ਜਿਹਾ ਲਾ ਦਿੱਤਾ ਇਸਨੇ। ਤੇ ਇਹ ਸਰਕਾਰੀ ਸੀਮਨ ਦੀ ਆ। ਹੁਣ ਫੈਸਲਾ ਤੁਸੀਂ ਕਮੈਂਟਾਂ ਰਾਹੀਂ ਦੱਸਣੀ ਹੈ ਗੱਲ ਵੀ ਸਰਕਾਰੀ ਸੀਮਨ ਤੇ ਪ੍ਰਾਈਵੇਟ ਸੀਮਨ ਦੇ ਵਿੱਚ ਕਿੰਨਾ ਕੁ ਫਰਕ ਹੈ। ਮੇਲਿਆਂ ਦੇ ਵਿੱਚ ਚੈਂਪੀਅਨ ਬਣਨਗੀਆਂ ਪੰਚਾਇਤੀ ਬੁੱਲ ਦੀਆਂ, ਸਰਕਾਰੀ ਸੀਮਨ ਦੀਆਂ ਮੱਝਾਂ 99%, ਤੇ ਜਿਹੜੀਆਂ ਲਾਈਵ ਚਵਾਈ ਕਰਾਈ ਜਾਂਦੀਆਂ, ਉਹ ਝੋਟੇ ਵਾਲੇ ਉਹਨਾਂ ਕੱਟੀਆਂ ਨੂੰ ਲਾਈਵ ਕਰਾਉਂਦੇ ਆ ਜਿਹੜੀਆਂ ਚੰਗੇ ਦੁੱਧ ਤੇ ਆਉਂਦੀਆਂ, ਜਿਹੜੀਆਂ 7, 8, 10 ਲੀਟਰ ਤੇ ਹੁੰਦੀਆਂ, ਉਹਨਾਂ ਦੀ ਚਵਾਈ ਨਹੀਂ ਕਰਾਈ ਜਾਂਦੀ। ਸੋ ਇਹ ਇੱਕ ਬਹੁਤ ਵੱਡਾ ਸਿਸਟਮ ਹੈ ਸਾਡਾ, ਕਿਉਂਕਿ ਅੱਜ ਅਸੀਂ ਸੀਮਨ ਕਰਾਤਾ, ਉਹਨੇ 3-4 ਸਾਲਾਂ ਬਾਅਦ ਝੋਟੀ ਬਣਨਾ, ਫਿਰ ਉਹਨੇ ਦੁੱਧ ਦੇਣਾ, ਕਿਉਂ 4-5 ਸਾਲ ਪਿੱਛੇ ਪੈ ਜਾਵਾਂਗੇ ਅਸੀਂ ਜੇ ਮਾੜਾ ਸੀਮਨ ਵਰਤ ਲਿਆ। ਸੋ ਲੱਖਾਂ ਰੁਪਏ ਦੇ ਕੇ ਉਹਨਾਂ ਦੀ ਐਡਵਰਟਾਈਜ਼ਮੈਂਟ ਕੀਤੀ ਜਾਂਦੀ ਆ। ਇਸ ਚੀਜ਼ ਦੇ ਵਿੱਚੋਂ ਜ਼ਰੂਰ ਜਾਗਰੂਕ ਹੋ। ਕਈ ਬੰਦੇ ਮੇਰੇ ਤੇ ਇਤਰਾਜ਼ਗੀ ਵੀ ਕਰਨਗੇ, ਕਈ ਆਖਣਗੇ ਯਾਰ ਗਲਤ ਆ, ਪਰ ਜੇ ਤੁਸੀਂ ਗਲਤ ਜਾਂ ਚੰਗਾ ਲੱਗਿਆ, ਮੈਂ ਆਪਦਾ ਪਰਸਨਲ ਤਜਰਬਾ ਤੇ ਆਪਦਾ ਜਿਹੜਾ ਮੇਲਿਆਂ ਦੇ ਵਿੱਚੋਂ ਸਿੱਖੀਆਂ ਹੋਈਆਂ ਗੱਲਾਂ ਨੇ, ਉਹ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਧੰਨਵਾਦ ਜੀ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।